ਮਹੱਲੇ ਦਾ।
ਅਨੀਤਾ ਨੂੰ ਇਧਰੋਂ ਵੀ ਘਰੋਂ ਮੰਗਵਾਈਆਂ ਤਾਜ਼ੀਆਂ।
ਹਾਂਜੀ ਸਰ, ਤੁਸੀਂ ਇੱਥੇ ਲੰਗਰ ਲਾਇਆ, ਕਿਸ ਵਿਸ਼ੇ ਵਿੱਚ ਲੱਗਾ?
ਇੱਧਰ।
ਕਿਸ ਵਿਸ਼ੇ ਵਿੱਚ ਲੰਗਰ ਲੱਗਾ?
ਸੰਗਰਾਂਦ ਸਾਡਾ ਨਨਾਣ।
ਨੰਬਰ ਇੱਕ ਤਾਂ ਸੰਗਰਾਂਦ ਕਰਕੇ ਲਾਇਆ ਜੀ।
ਸਾਡੇ ਅਸੀਂ ਰਮਾਇਣ ਦਾ ਭੋਗ ਪਾਇਆ ਵਾ ਅੱਜ, ਸੰਪੂਰਨ ਹੋਈ ਹੈ।
ਇਸਤਰੀ ਸਤਸੰਗ ਘਰ ਸਭਾ ਚਰਨਜੀਤਪੁਰਾ ਐਨ ਕੇ ਦੋ ਸੌ ਇਕਵੰਜਾ।
ਉਹਦੇ ਵੱਲੋਂ ਲੰਗਰ ਲੱਗਿਆ।
ਉਹਦੇ ਵੱਲੋਂ ਲੰਗਰ।
ਔਰ ਕੁਝ ਪ੍ਰਧਾਨ ਜੀ ਦਾ ਵੀ ਹਿੱਸਾ ਨਾਲ ਹੈਗਾ, ਜਿਹੜੇ ਟੋਨੂ ਦੇ ਖੜੇ ਆ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ।
ਹਾਂਜੀ ਸਰ, ਵਾਰਡ ਨੰਬਰ ਸੱਤਰ ਚੋਂ ਤੁਸੀਂ ਅੱਜ ਚੋਣ ਨਿਸ਼ਾਨ ਲੜ ਰਹੇ ਆ ਨਗਰ ਨਿਗਮ ਦੀਆਂ ਚੋਣਾਂ ਦਾ, ਤੇ ਕੀ ਕੀ ਮੁੱਦੇ ਲੈ ਕੇ ਚੋਣਾਂ ਨੂੰ ਲੜ ਰਹੇ ਆ ਆਪਾਂ?
ਵਾਰਡ ਨੰਬਰ ਸੱਤਰ ਤੋਂ ਮੈਂ ਰਜੇਸ਼ ਜਿੰਦਲ ਟੋਨੂ ਚੋਣਾਂ ਕਾਂਗਰਸ ਪਾਰਟੀ ਤੋਂ ਚੁਣਾਵ ਲੜ ਰਿਹਾ। ਮੇਰੀ ਹਾਈ ਕਮਾਨ ਨੇ ਜੋ ਡਿਊਟੀ ਲਗਾਈ ਚੁਣਾਵ ਲੜਨ ਦੀ, ਮੈਂ ਤਹਿ ਦਿਲ ਤੋਂ ਲੋਕਾਂ ਦੀ ਸੇਵਾ ਕਰਾਂਗਾ। ਇਸ ਵਾਰਡ ਦੇ ਮੁੱਦੇ ਬਹੁਤ ਨੇ। ਇਹ ਵਾਰਡ ਪਿਛਲੇ ਕੁਝ ਵਰਿਆਂ ਤੋਂ ਲਵਾਰਸ ਹੋਇਆ ਹੈ। ਜਦੋਂ ਦੀ ਸਰਕਾਰ ਆਈ, ਉਸ ਤੋਂ ਬਾਅਦ ਤਾਂ ਬਿਲਕੁਲ ਹੀ ਇਸ ਦਾ ਕੋਈ ਵਾਲੀ ਵਾਰਿਸ ਹੀ ਨਹੀਂ ਹੈਗਾ। ਜਗ੍ਹਾ ਜਗ੍ਹਾ ਕੂੜੇ ਦੇ ਢੇਰ, ਟੋਏ ਟੱਬੇ ਸੜਕਾਂ ਤੇ ਪਏ ਹੋਏ ਨੇ ਔਰ ਇਸ ਵਾਰਡ ਦੀ ਪੂਰੀ ਨੁਹਾਰ ਖਰਾਬ ਹੋਈ ਹੋਈ ਹੈ। ਇਸ ਵਾਰਡ ਨੂੰ ਬਿਲਕੁਲ ਰੋਇਲ ਵਾਰਡ, ਸਾਫ ਸੁਥਰਾ ਵਾਰਡ ਗਿਣਿਆ ਜਾਂਦਾ ਸੀ। ਇਹਦੀਆਂ ਸੜਕਾਂ ਦੀ ਮਜ਼ਬੂਤੀ ਗਿਣੀ ਜਾਂਦੀ ਸੀ। ਸਾਡੇ ਵਾਰਡ ਨੂੰ ਜੋ ਵੀ ਇੱਥੇ ਆਂਦਾ ਸੀ, ਉਹ ਇਹੀਓ ਕਹਿੰਦਾ ਸੀ ਕਿ ਸ਼ਹਿਰ ਦਾ ਸਭ ਤੋਂ ਸਾਫ ਸੁਥਰਾ ਵਾਰਡ ਆ ਚਰਨਜੀਤਪੁਰੇ ਨਾਲ ਲੱਗਦਾ ਇਲਾਕਾ। ਅੱਜ ਇਹ ਹਾਲਾਤ ਹੋ ਗਏ ਨੇ, ਜਗ੍ਹਾ ਜਗ੍ਹਾ ਕੂੜੇ ਦੇ ਢੇਰ, ਜਗ੍ਹਾ ਜਗ੍ਹਾ ਟੋਏ। ਇੱਕ ਸਾਡੇ ਵਾਰਡ ਦੇ ਬਾਹਰ ਗੇਟ ਤੇ ਨਿਰੰਕਾਰੀ ਭਵਨ ਦੇ ਸਾਹਮਣੇ ਪਾਰਕ ਸੀਗਾ। ਉਸ ਪਾਰਕ ਦੀ ਗ੍ਰਾਂਟ ਆਈ ਸੀ ਸੋਲਾਂ ਲੱਖ ਰੁਪਏ ਦੇ ਕਰੀਬ ਰਜਿੰਦਰ ਬੇਰੀ ਜੀ ਦੇ ਟਾਈਮ। ਉਹ ਵਾਰਡ ਦੀ ਗ੍ਰਾਂਟ ਦਾ, ਵਾਰਡ ਦਾ ਪਾਰਕ ਦਾ ਇਹਨਾਂ ਨੇ ਉਦਘਾਟਨ ਕਰ ਦਿੱਤਾ, ਲੇਕਿਨ ਟਾਈਮ ਨਿਕਲਦਾ ਗਿਆ, ਟਾਈਮ ਨਿਕਲਦਾ ਗਿਆ, ਤਿੰਨ ਸਾਲ ਹੋ ਗਏ। ਵਾਰਡ ਦੇ ਮੁਹੱਲੇ ਦੇ ਸਾਰੇ ਲੋਕੀ ਵੇਟ ਕਰਦੇ ਰਹੇ ਕਿ ਇਹਨਾਂ ਨੇ ਪਾਰਕ ਦਾ ਉਦਘਾਟਨ ਕਰ ਦਿੱਤਾ, ਪਾਰਕ ਬਣੇਗਾ, ਸਾਨੂੰ ਬੈਠਣ ਲਈ, ਘੁੰਮਣ ਫਿਰਨ ਲਈ ਅੱਛੀ ਜਗ੍ਹਾ ਮਿਲੇਗੀ ਪਾਰਕ ਦੇ ਵਿੱਚ। ਲੇਕਿਨ ਉਹ ਪਾਰਕ ਦੀ ਗ੍ਰਾਂਟ ਵੀ ਵਾਪਸ ਚਲੀ ਗਈ। ਯਾਨੀ ਕਿ ਇਹ ਜਿੰਨੇ ਵੀ ਉਦਘਾਟਨ ਕਰਦੇ ਨੇ ਜਾਂ ਜੋ ਵੀ ਇਹ ਵਾਅਦੇ ਕਰਦੇ ਨੇ, ਇਹ ਸਭ ਹਵਾ ਹਵਾਈ ਆ। ਗ੍ਰਾਂਟਾਂ ਵਾਪਸ ਚਲੀਆਂ ਜਾਂਦੀਆਂ ਵਾ, ਕੰਮ ਹੋ ਨਹੀਂ ਰਹੇ। ਜਿਹੜੇ ਕੰਮ ਕਰਦੇ ਨੇ, ਉਦਘਾਟਨ ਕਰਦੇ ਨੇ, ਪੱਥਰਾਂ 'ਚ ਹੀ ਰਹਿ ਜਾਂਦੇ ਨੇ, ਗੱਲਾਂ 'ਚ ਹੀ ਰਹਿ ਜਾਂਦੇ ਨੇ, ਕੋਈ ਗ੍ਰਾਂਟਾਂ ਨਹੀਂ ਪਾਸ ਹੋ ਰਹੀਆਂ। ਮਤਲਬ ਕਿ ਵਾਰਡ ਦਾ ਬਹੁਤ ਹੀ ਬੁਰਾ ਹਾਲ ਆ। ਸਾਡੇ ਗੁੜ ਮੰਡੀ ਦੀਆਂ ਸੜਕਾਂ ਦੇਖ ਲਓ, ਉਹ ਵੀ ਟੁੱਟੀਆਂ ਪਈਆਂ ਨੇ। ਤਾਂ ਸਾਡੇ ਦੋ ਨੰਬਰ ਡਿਵੀਜ਼ਨ ਦੇ ਬਾਹਰ ਦੇਖੋ, ਕੂੜੇ ਦਾ ਢੇਰ ਲੱਗਾ ਪਿਆ ਵਾ। ਆਪਾਂ ਜੇ ਇੱਧਰ ਜਾਂਦੇ ਆ, ਪੁਰਾਣੀ ਸਬਜ਼ੀ ਮੰਡੀ ਡੋਲਫਿਨ ਹੋਟਲ ਦੇ ਬਾਹਰ ਦੇਖ ਲਓ, ਟੋਏ ਦੇ ਟੱਬੇ ਪਏ ਹੋਏ ਨੇ। ਡੋਲਫਿਨ ਹੋਟਲ ਦੀ ਸਾਹਮਣੀ ਗਲੀ ਦੇਖ ਲਓ, ਤੇ ਕੂੜੇ ਦੇ ਢੇਰ ਲੱਗੇ ਰਹਿੰਦੇ ਨੇ। ਜੇ ਆਪਾਂ ਬਾਜੇ ਵਾਲੇ ਬਾਰੇ ਕਤਵਾਲੀ ਬਾਜ਼ਾਰ ਚਲੇ ਜਾਈਏ, ਸਾਡੇ ਬਹੁਤ ਪੁਰਾਣੇ ਘਰ ਉਹਦੇ ਮੋਚਰ ਬੰਦੇ ਰਹਿੰਦੇ ਨੇ, ਉੱਥੇ ਵੀ ਕੂੜੇ ਦੇ ਢੇਰ, ਟੋਏ ਟੱਬੇ ਆਮ ਗੱਲਾਂ। ਜੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵਾਰਡ ਦੇ ਲੋਕਾਂ ਦੀ, ਵਾਰਡ ਦੇ ਲੋਕਾਂ ਨੂੰ ਪਿਛਲੇ ਪੰਦਰਾਂ ਸਾਲਾਂ ਤੋਂ, ਮੈਂ ਪਿਛਲਾ ਇਲੈਕਸ਼ਨ ਵੀ ਲੜਿਆ ਸੀ ਦੋ ਹਜ਼ਾਰ ਬਾਰਾਂ ਚ, ਕੁਝ ਵੋਟਾਂ ਤੋਂ ਰਹਿ ਗਏ ਸੀ, ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਿਆ ਸੀਗਾ। ਮੈਨੂੰ ਵਾਰਡ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ। ਮੈਨੂੰ ਮੇਰੀ ਮਿਹਨਤ ਦੇ ਸਦਕੇ ਉਹਨਾਂ ਨੇ ਬਹੁਤ ਵੋਟਾਂ ਪਾਈਆਂ ਸੀਗੀਆਂ। ਸਾਡੇ ਵਾਰਡ ਦੇ ਵੋਟਰ ਬਹੁਤ ਸਮਝਦਾਰ ਤੇ ਸੂਝਵਾਨ ਨੇ। ਹੁਣ ਵੀ ਮੈਂ ਜਿਸ ਘਰ ਜਾਂਦਾ, ਮੈਨੂੰ ਭਰਪੂਰ ਪਿਆਰ ਮਿਲਦਾ ਪਿਆ ਵਾ। ਮੈਂ ਵਾਰਡ ਦੇ ਲੋਕਾਂ ਨੂੰ ਇਹੋ ਅਪੀਲ ਕਰਦਾ ਵਾਂ ਕਿ ਤੁਸੀਂ ਸਵੱਛ ਛਵੀ, ਚੰਗੇ ਕੰਮ ਕਰਨ ਵਾਲੇ ਬੰਦੇ ਨੂੰ ਵੋਟਾਂ ਪਾਓ। ਆਪਾਂ ਚੌਵੀ ਘੰਟੇ ਵਾਰਡ ਦੇ ਬੰਦਿਆਂ ਵਾਸਤੇ ਹਰ ਟਾਈਮ ਹਾਜ਼ਰ ਰਹੀਦਾ। ਕੋਈ ਸੁੱਖ ਦੁੱਖ ਹੋਵੇ, ਕੋਈ ਰਾਤੀ ਕਾਲ ਕਰੇ, ਬਾਰਾਂ ਵਜੇ ਕਾਲ ਕਰੇ, ਦੋ ਵਜੇ ਕਾਲ ਕਰੇ, ਇੱਕ ਵਜੇ ਕਾਲ ਕਰੇ, ਚੌਵੀ ਘੰਟੇ ਮੈਂ ਵਾਰਡ 'ਚ ਰਹਿਣਾ, ਮੈਂ ਵਾਰਡ ਤੋਂ ਬਾਹਰ ਨਹੀਂ ਰਹਿੰਦਾ। ਸਾਡੇ ਵਾਰਡ ਦੇ
ਜਿਸ ਤਰ੍ਹਾਂ ਇਹ ਗਰੰਟੀਆਂ ਦੇ ਕੇ ਸਰਕਾਰ ਆਈ ਸੀਗੀ ਕਿ ਸਾਡੀ ਆਹ ਗਰੰਟੀ ਆ ਤੇ ਆਹ ਗਰੰਟੀ ਆ, ਤੇ ਗਰੰਟੀਆਂ ਦੇ ਵਾਅਦੇ ਇਹਨਾਂ ਨੇ ਕੋਈ ਪੂਰਾ ਨਹੀਂ ਕੀਤਾ ਗਿਆ।
ਗਰੰਟੀ ਦੇ ਵਾਅਦੇ ਇਦਾਂ ਹੀ ਦੇਖੋ, ਇਹਨਾਂ ਨੇ ਸਾਡੀਆਂ ਮਾਤਾਵਾਂ ਭੈਣਾਂ ਦੇ ਨਾਲ ਇੱਕ ਬਹੁਤ ਵੱਡਾ ਵਾਅਦਾ ਕੀਤਾ ਸੀ ਕਿ ਜਿਹੜੀ ਅਠਾਰਾਂ ਸਾਲ ਤੋਂ ਉੱਪਰ ਲੜਕੀ ਹੋਏਗੀ ਜਾਂ ਲੇਡੀ ਹੋਏਗੀ, ਆਪਾਂ ਉਹਨੂੰ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ। ਦੇਖੋ, ਵਪਾਰੀਆਂ ਨਾਲ ਹਰ ਲੀਡਰ ਝੂਠ ਬੋਲ ਕੇ ਆ ਸਕਦਾ ਸੱਤਾ 'ਚ, ਬੰਦਿਆਂ ਨਾਲ ਝੂਠ ਬੋਲ ਕੇ ਸੱਤਾ 'ਚ ਆ ਸਕਦਾ ਵਾ, ਲੇਕਿਨ ਜਿਹੜੀ ਮਾਤਾਵਾਂ ਭੈਣਾਂ ਹੁੰਦੀਆਂ, ਜਿਨ੍ਹਾਂ ਨੇ ਘਰ ਦਾ ਖਰਚਾ ਚਲਾਉਣਾ ਹੁੰਦਾ ਵਾ, ਆਪਣੇ ਹੋਰ ਕਈ ਖਰਚੇ ਦੇਖਣੇ ਹੁੰਦੇ ਆ, ਘਰ ਦਾ ਬੋਝ ਸਾਰਾ ਉਹਨਾਂ ਤੇ ਹੁੰਦਾ, ਬੱਚਿਆਂ ਦੀ ਪੜ੍ਹਾਈ ਦਾ, ਘਰ ਕਿੱਦਾਂ ਚਲਾਉਣਾ, ਰਸੋਈ ਕਿੱਦਾਂ ਚਲਾਣੀ, ਮਤਲਬ ਕਿ ਉਹ ਵੀ ਦੇਖੋ, ਜਿਹੜੀਆਂ ਮਾਤਾਵਾਂ ਭੈਣਾਂ ਹੁੰਦੀਆਂ, ਉਹ ਘਰ ਦੇ ਲੈਂਡਲੋਰਡ ਤੇ ਡਿਪੈਂਡ ਹੁੰਦੀਆਂ, ਆਪਣੇ ਹਸਬੰਡ ਤੇ ਡਿਪੈਂਡ ਹੁੰਦੀ, ਵੱਡਿਆਂ ਤੇ ਡਿਪੈਂਡ ਹੁੰਦੀਆਂ। ਉਹਨਾਂ ਨੂੰ ਇੱਕ ਬਹੁਤ ਵੱਡੀ ਆਸ ਸੀਗੀ ਕਿ ਇਹ ਸਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਗੇ ਮਹੀਨੇ ਦਾ, ਸਾਡਾ ਕਿਤੇ ਨਾ ਕਿਤੇ ਕੰਮ ਆਏਗਾ। ਜਿਹੜਾ ਇਹਨਾਂ ਨੇ ਵਾਅਦਾ ਕੀਤਾ, ਇਹਨਾਂ ਨੇ ਉਹ ਔਰਤਾਂ ਨਾਲ ਵਾਅਦਾ ਕੀਤਾ ਜਿਨ੍ਹਾਂ ਨੂੰ ਇੱਕ ਜ਼ਰੂਰਤ ਤੋਂ ਜ਼ਿਆਦਾ ਇਹਨਾਂ ਤੇ ਉਮੀਦ ਹੋ ਗਈ ਸੀ, ਜਿਨ੍ਹਾਂ ਨੇ ਆਪਣੇ ਘਰ ਵਾਲਿਆਂ ਤੋਂ, ਭਰਾਵਾਂ ਤੋਂ, ਵੱਡਿਆਂ ਤੋਂ ਵਿਛੋੜੇ ਹੋ ਕੇ, ਪਿੱਛੇ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ।
ਆਪ ਸਰਕਾਰ ਨੂੰ ਵੋਟਾਂ ਪਾਉਣ ਦੇ ਬਾਵਜੂਦ ਉਹਨਾਂ ਨੂੰ ਛੱਤੀ ਮਹੀਨਿਆਂ ਤੋਂ ਕੁਝ ਹਾਸਲ ਨਹੀਂ ਹੋਇਆ। ਆਮ ਆਦਮੀ ਪਾਰਟੀ ਛੱਤੀ ਮਹੀਨੇ ਹੋ ਗਏ ਉਹਨਾਂ ਨੂੰ ਲਾਰੇ ਲਾਈ ਜਾ ਰਹੀ, ਅੱਜ ਕੱਲ, ਅੱਜ ਕੱਲ, ਅੱਜ ਕੱਲ। ਕਿਤੇ ਆਮ ਆਦਮੀ ਪਾਰਟੀ ਨੇ ਇਹਨਾਂ ਦਾ ਲੇਡੀਜ਼ ਦਾ ਵਾਅਦਾ ਪੂਰਾ ਕੀਤਾ ਹੁੰਦਾ, ਅਸੀਂ ਵੀ ਕਿਤੇ ਸਮਝਦੇ ਕਿ ਲੇਡੀਜ਼ ਉਹਨਾਂ ਦੇ ਸਮਰਥਨ 'ਚ ਸਹੀ ਉਤਰੀਆਂ ਸੀ।
ਸਰ, ਇੱਕ ਤਿੰਨ ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ ਤੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਕੀ ਲੱਗਦਾ, ਕਿਹੜੇ ਕਿਹੜੇ ਕੰਮ ਹੈ ਜਿਹੜੇ ਤੁਹਾਡੇ ਵਾਰਡ ਦੇ ਵਿੱਚ ਜਿਹੜੇ ਪੈਂਡਿੰਗ ਰਹਿੰਦੇ ਨੇ ਜਾਂ ਫਿਰ ਜਿਹਦੇ ਕਰਕੇ ਹਾਲ ਹਾਲਾਤ ਜ਼ਿਆਦਾ ਬੱਤਰ ਹੋਏ ਪਏ ਨੇ ਸੜਕਾਂ ਦੇ?
ਸਾਡੇ ਵਾਰਡ ਦੇ ਕੁਝ ਕੰਮ ਤਾਂ ਪੈਂਡਿੰਗ ਰਹਿੰਦੇ ਨੇ, ਕਿਉਂਕਿ ਸਾਡੇ ਜਿਸ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਸਾਡੇ ਵਾਰਡ 'ਚ ਕੋਈ ਸੜਕ ਨਹੀਂ ਬਣੀ, ਕੋਈ ਡਿਵੈਲਪਮੈਂਟ ਨਹੀਂ ਹੋਈ। ਕੂੜੇ ਦੇ ਢੇਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ। ਦੇਖੋ, ਕੂੜੇ ਵਾਲੇ ਸਫਾਈ ਕਰਦੇ ਆ, ਆਪਣੀ ਮਿਹਨਤ ਨਾਲ ਕਰਦੇ ਆ, ਲੇਕਿਨ ਉਹਨਾਂ ਨੂੰ ਸਾਧਨ ਉਪਲਬਧ ਹੈ ਨਹੀਂ, ਪੂਰੇ ਸਾਧਨ ਉਪਲਬਧ ਹੈ ਨਹੀਂ ਉਹਨਾਂ ਨੂੰ। ਸੈਕਿੰਡ ਗੱਲ, ਸਾਡੇ ਵਾਰਡ ਦੀਆਂ ਕੋਈ ਸੜਕਾਂ ਬਣਨ ਵਾਲੀਆਂ ਨੇ, ਉਹਨਾਂ 'ਚ ਟੋਏ ਟੱਪੇ ਬੜੇ ਪਏ ਹੋਏ ਨੇ। ਸਾਡੇ ਵਾਰਡ ਦੇ ਬਾਹਰ ਨਿਰੰਕਾਰੀ ਭਵਨ ਦੇ ਬਾਹਰ ਸਾਹਮਣੇ ਪਾਰਕ ਆ, ਉੱਥੇ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਗੁਲਾਬ ਦੇ ਫੁੱਲ, ਗੇਂਦੇ ਦੇ ਫੁੱਲ, ਸੋਹਣੇ ਸੋਹਣੇ ਫੁੱਲ ਲਾਵਾਂਗੇ, ਸੋਹਣਾ ਸੋਹਣਾ ਪਾਰਕ ਬਣਾਵਾਂਗੇ, ਲੇਕਿਨ ਉੱਥੇ ਅੱਜ ਉੱਥੇ ਨੀਲੇ ਪੀਲੇ ਲਿਫਾਫੇ ਨਜ਼ਰ ਆਉਂਦੇ ਨੇ ਕੂੜੇ ਢੇਰ ਦੇ।
ਤੋ ਲਾਸਟ ਟਾਈਮ ਆਪ ਜਾਂਦੇ ਜਾਂਦੇ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ, ਮੇਰੇ ਵਾਰਡ ਦੇ ਵੋਟਰ ਵੈਸੇ ਤਾਂ ਲੇਡੀਜ਼ ਜੈਂਟਸ ਬਹੁਤ ਹੀ ਸਮਝਦਾਰ ਨੇ, ਨੌਜਵਾਨ, ਇਹਨਾਂ ਨੂੰ ਬਹੁਤ ਜ਼ਿਆਦਾ ਸਮਝ ਹੈ। ਮੇਰੇ ਪੰਦਰਾਂ ਸਾਲ ਦੇ ਐਕਸਪੀਰੀਅੰਸ ਦਾ, ਯਾਨੀ ਕਿ ਮੈਂ ਹਰ ਫੀਲਡ 'ਚ ਇਹਨਾਂ ਦੀ ਹਰ ਮਦਦ ਵਾਸਤੇ ਹਰ ਟਾਈਮ ਤਿਆਰ ਖੜਾ ਰਹਾਂਗਾ। ਮੈਂ ਇਹਨਾਂ ਨੂੰ ਪੁਰਜੋਰ ਅਪੀਲ ਕਰਦਾ ਵਾਂ ਕਿ ਮੈਨੂੰ ਇੱਕ ਇੱਕ ਵੋਟ ਪਾ ਕੇ ਇੱਕੀ ਤਰੀਕ ਨੂੰ ਕਾਮਯਾਬ ਬਣਾਉਣ। ਮੈਂ ਇਹਨਾਂ ਦਾ ਧੰਨਵਾਦੀ ਹੋਵਾਂਗਾ। ਮੈਨੂੰ ਵੋਟਾਂ ਪਾਉਣ, ਮੈਂ ਵਾਰਡ ਦਾ ਵਿਕਾਸ ਇਹਨਾਂ ਦੇ ਸਹਿਯੋਗ ਨਾਲ ਕਰਾਂਗਾ। ਜੇਕਰ ਮੈਂ ਵਾਰਡ ਦਾ ਕੰਮ ਨਾ ਕਰਾਂ, ਜੇਕਰ ਇਹਨਾਂ ਕੋ ਮੈਨੂੰ ਇਹ ਵੋਟ ਪਾ ਕੇ ਇਹਨਾਂ ਕੋ ਮੈਨੂੰ ਕੰਮ ਲੈਣ ਦੀ ਬਾਰ-ਬਾਰ ਮੇਰੇ ਪਿੱਛੇ ਫਿਰਨਾ ਪਵੇ, ਜੇ ਮੈਂ ਇਹ ਕੰਮ ਵਾਰਡ ਨੂੰ ਸਹੀ ਢੰਗ ਨਾਲ ਨਾ ਚਲਾ ਸਕਿਆ, ਮੈਂ ਖੁਦ ਇਹ ਵਾਰਡ ਛੱਡ ਦਾਂਗਾ, ਮੈਂ ਖੁਦ ਰਿਜ਼ਾਈਨ ਕਰ ਜਾਵਾਂਗਾ ਪਾਰਟੀ ਤੋਂ। ਜੇ ਮੇਰੀ ਉੱਪਰ ਸੁਣਵਾਈ ਨਹੀਂ ਹੋਏਗੀ, ਮੇਰੇ ਅਫਸਰ ਕੰਮ ਨਹੀਂ ਕਰਨਗੇ, ਮੇਰੇ ਲੀਡਰ ਮੇਰਾ ਕੰਮ ਨਹੀਂ ਕਰਨਗੇ। ਦੂਸਰੀ ਗੱਲ, ਮੇਰੀ ਹੈਨਰੀ ਸਾਹਿਬ ਨੇ, ਬੇਰੀ ਸਾਹਿਬ ਨੇ, ਬਾਵਾ ਜੀ ਨੇ ਬੜੇ ਵਿਸ਼ਵਾਸ ਕਰਕੇ ਮੈਨੂੰ ਇਹ ਟਿਕਟ ਨਾਲ ਨਵਾਜਿਆ ਵਾ। ਮੈਂ ਇਸ ਲਾਇਕ ਮੈਨੂੰ ਉਹਨਾਂ ਨੇ ਸਮਝਿਆ ਕਿ ਇਹ ਵਾਰਡ ਦੀ ਸੇਵਾ ਕਰੇ, ਲੋਕਾਂ ਦੇ ਕੰਮ ਕਰੇ। ਮੇਰੀ ਸੇਵਾ ਭਾਵਨਾ ਦੇਖ ਕੇ ਉਹਨਾਂ ਨੇ ਮੈਨੂੰ ਦੁਬਾਰਾ ਟਿਕਟ ਦਿੱਤੀ ਆ, ਨਹੀਂ ਤਾਂ ਮੈਨੂੰ ਇਹ ਟਿਕਟ ਬਿਲਕੁਲ ਨਾ ਮਿਲਦੀ। ਕਾਂਗਰਸ ਪਾਰਟੀ ਨੇ ਮੇਰੀ ਵਰਕਿੰਗ ਦੇਖ ਕੇ, ਹੈਨਰੀ ਸਾਹਿਬ ਨੇ, ਵੱਡੇ ਹੈਨਰੀ ਸਾਹਿਬ ਨੇ, ਬਾਬਾ ਜੀ ਨੇ, ਬੇਰੀ ਸਾਹਿਬ ਨੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ। ਉਹ ਤੋਂ ਵੱਡਾ ਧੰਨਵਾਦੀ ਇਸ ਵਾਰਡ ਦੇ ਵੋਟਰਾਂ ਦਾ ਵਾ, ਜਿਨ੍ਹਾਂ ਨੇ ਮੇਰੀ ਪਹਿਲਾਂ ਉਹਨਾਂ ਅੱਗੇ ਗਰਾਊਂਡ ਬਣਾਈ ਕਿ ਇਸ ਬੰਦੇ ਨੂੰ ਟਿਕਟ ਦਿੱਤੀ ਜਾਵੇ, ਇਸ ਵਾਰਡ ਦੇ ਕੰਮ ਦਾ ਵਿਕਾਸ ਹੋਵੇਗਾ। ਮੈਂ ਸਾਰੇ ਵੋਟਰਾਂ ਅੱਗੇ ਹੱਥ ਜੋੜ ਕੇ ਇਹ ਅਪੀਲ ਕਰਦਾ ਵਾਂ, ਜਿਸ ਢੰਗ ਨਾਲ ਤੁਸੀਂ ਮੈਨੂੰ ਟਿਕਟ ਦਵਾਈ, ਜਿਸ ਢੰਗ ਨਾਲ ਤੁਸੀਂ ਮੇਰੇ ਵਾਸਤੇ ਅਪੀਲ ਕੀਤੀ ਮੇਰੇ ਸੀਨੀਅਰ ਲੀਡਰ ਸਾਹਿਬਾਨ ਨੂੰ, ਤੁਸੀਂ ਉਦਾਂ ਹੀ ਮੈਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਓ। ਮੈਂ ਕੋਈ ਪਾਰਟੀ ਨਹੀਂ ਦੇਖਾਂਗਾ, ਕੋਈ ਵਿਸ਼ੇਸ਼ ਨਹੀਂ ਦੇਖਾਂਗਾ। ਜਿਸ ਬੰਦੇ ਦਾ ਕੰਮ ਹੋਏਗਾ, ਮੈਂ ਅੱਗੇ ਹੋ ਕੇ ਕਰਾਂਗਾ। ਉਹ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਭਾਵੇਂ ਆਪ ਨੂੰ ਕਰਦਾ ਹੋਵੇ, ਭਾਵੇਂ ਬੀਜੇਪੀ ਨੂੰ ਕਰਦਾ ਹੋਵੇ, ਮੇਰੇ ਲਈ ਸਾਰੇ ਵੋਟਰ ਇੱਕ ਸਮਾਨ ਆ। ਮੈਂ ਹੱਥ ਜੋੜ ਕੇ, ਸਿਰ ਨਿੰਮ ਕੇ ਉਹਨਾਂ ਕੋਲ ਫੇਰ ਪੁਰਜੋਰ ਅਪੀਲ ਕਰਦਾ ਵਾਂ ਕਿ ਮੈਨੂੰ ਵੋਟਾਂ ਪਾਓ, ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਓ।